ਇਹ ਚੀਜ਼ਾਂ ਭਾਈ ਸ਼ਹਿਰਾਂ ਦੇ ਵਿੱਚ ਨਹੀਂ ਮਿਲਣੀਆਂ। ਦੇਖੋ ਕਿੰਨੀਆਂ ਸੋਹਣੀਆਂ ਵਾਈਬ੍ਰੇਸ਼ਨਸ ਆਉਂਦੀਆਂ ਨੇ, ਕਿੰਨਾ ਸੋਹਣਾ ਪਾਠ ਚੱਲ ਰਿਹਾ ਵਾ, ਮੱਧਮ ਆਵਾਜ਼ ਆ ਤੇ ਬਹੁਤ ਸੋਹਣਾ ਮਾਹੌਲ ਆ।
ਸੱਚ ਸਾਹਿਬ ਸੱਚ ਸੱਚੀ ਨਾਈ ਹਤੀ ਹੋਤੀ ਜਾਏ ਨਾ ਜਾਤੀ ਲਗਨਾ ਜਨਾ ਜਾਈ ਰੰਗ ਰੰਗੀ ਪਾਤੀ ਕਾ ਕਾ ਸੇਵਾ ਹੈ ਜਨਾ ਪਾਈ। ਕਰਤਾ ਵੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੇ ਸੋਈ ਕਰਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਆਸ ਕਰਦਾ ਭਾਈ ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਮੈਂ ਅੱਜ ਫੇਰ ਚੱਲਿਆ ਸੀਗਾ ਗੁਰੂ ਸਰ, ਗੁਰੂ ਘਰ ਮੱਥਾ ਟੇਕਣ। ਬਸ ਭਾਈ ਇਹੀ ਆਪਣੀ ਸਿੱਧੀ ਸਾਦੀ ਸਿੰਪਲ ਜ਼ਿੰਦਗੀ ਆ। ਬਸ ਮੈਨੂੰ ਸੋਹਣਾ ਹੀ ਇਹ ਕੁਛ ਲੱਗਦਾ, ਜਾਂ ਬਸ ਮੇਰਾ ਸਾਈਕਲ, ਇੱਕ ਮੈਂ ਤੇ ਇੱਕ ਮੇਰਾ ਸਾਈਕਲ, ਬਾਕੀ ਭਾਈ ਰੱਬ ਜਾਣਦਾ, ਰੱਬ ਹੀ ਕਰਵਾਉਣ ਵਾਲਾ ਸਭ ਕੁਛ। ਆ ਭਾਈ ਬੰਗਲੇ ਦੇਖ ਲਓ ਚਿੱਟੇ ਚਿੱਟੇ ਕਿਵੇਂ ਚਮਕ ਰਹੇ ਨੇ, ਕਿੰਨੇ ਸੋਹਣੇ ਲੱਗਦੇ ਨੇ ਖੇਤਾਂ ਦੇ ਵਿੱਚ, ਹਰੇ ਹਰੇ ਖੇਤਾਂ ਦੇ ਵਿੱਚ ਆਪਣਾ ਭਾਈ ਦਾਣਾ ਪਾਣੀ ਚੁਗੀ ਜਾਂਦੇ ਨੇ। ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਂਦਾ, ਆਹ ਦੇਖੋ ਇੱਦਾਂ ਦੇ ਭਾਈ ਨਜ਼ਾਰੇ ਆਪਾਂ ਨਹੀਂ ਖਰੀਦ ਸਕਦੇ ਪੈਸੇ ਦੇ ਨਾਲ, ਸੋ ਇਹਨਾਂ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ। ਬਹੁਤ ਸੋਹਣੇ ਨੇ ਭਾਈ, ਆਹ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਖੇਤਾਂ ਦੇ ਵਿੱਚ। ਆਪਣਾ ਇਹ ਵੀ ਦਾਣਾ ਪਾਣੀ ਭਾਈ ਚੁਗੀ ਜਾਂਦੇ ਆ। ਤੇ ਪੰਛੀਆਂ ਦੀ ਭਾਈ ਇੱਕ ਸਿਫਤ ਹੁੰਦੀ ਆ ਕਿ ਜਿਵੇਂ ਹੀ ਦਿਨ ਢਲਦਾ ਵਾ, ਇਹ ਆਪਣੇ ਆਲਣਿਆਂ ਦੇ ਵਿੱਚ ਆਪਣੇ ਘਰੇ ਚਲੇ ਜਾਂਦੇ ਨੇ। ਪਰ ਆਪਾਂ ਬੰਦੇ ਆਪਣਾ ਨਾ ਕੋਈ ਟਾਈਮ ਹੁੰਦਾ, ਨਾ ਉੱਠਣ ਦਾ ਟਾਈਮ ਆ, ਨਾ ਭਾਈ ਪੈਣ ਦਾ ਟਾਈਮ ਆ। ਤੇ ਕੁਦਰਤ ਨੇ ਇਹਨਾਂ ਨੂੰ ਇੱਦਾਂ ਦੇ ਬਣਾਇਆ ਵਾ ਕਿ ਇਹ ਪੂਰੇ ਆਪਣੇ ਪਾਬੰਦ ਨੇ ਸਮੇਂ ਦੇ। ਤੁਸੀਂ ਵੇਖਿਓ ਸ਼ਾਮ ਦੇ ਵੇਲੇ ਨਾ ਜਦੋਂ ਢਲਦਾ ਵਾ ਦਿਨ, ਜਦੋਂ ਰਾਤ ਪੈਣੀ ਸ਼ੁਰੂ ਹੋ ਜਾਂਦੀ ਆ, ਇਹ ਉੱਡੇ ਜਾਂਦੇ ਹੁੰਦੇ ਆ ਆਪਣੇ ਘਰਾਂ ਵੱਲ, ਆਪਣੇ ਆਲਣਿਆਂ ਵੱਲ। ਜ਼ਿਆਦਾਤਰ ਇਹ ਬਰੋਟਿਆਂ 'ਤੇ ਰਹਿੰਦੇ ਹੁੰਦੇ ਆ। ਤੇ ਸਾਡੇ ਘਰ ਦੇ ਕੋਲ ਨਾ ਦਰਵਾਜ਼ਾ ਵਾ, ਉੱਥੇ ਨਾ ਉੱਡੇ ਜਾਂਦੇ ਹੁੰਦੇ ਆ ਹਰ ਰੋਜ਼ ਸਾਡੇ ਘਰ ਦੇ ਉੱਪਰ ਦੀ। ਤੇ ਜਦੋਂ ਸਵੇਰੇ ਉੱਠ ਕੇ ਦੇਖੀਦਾ ਵਾ ਤਾਂ ਇਹ ਬਰੋਟੇ ਦੇ ਉੱਪਰ ਬੈਠੇ ਹੁੰਦੇ ਆ ਸਾਰੇ ਜਾਣੇ ਇਕੱਠੇ ਹੋਏ, ਧੁੱਪ ਸੇਕਦੇ ਹੁੰਦੇ ਆ। ਬਹੁਤ ਭਾਈ ਪਿਆਰੇ ਨੇ।
ਹਾਂਜੀ ਦੋਸਤੋ, ਹੁਣ ਮੈਂ ਗੁਰੂ ਘਰ ਤੋਂ ਵਾਪਸ ਆਪਣੇ ਪਿੰਡ ਨੂੰ ਚੱਲਿਆ, ਘਰ ਨੂੰ। ਤੇ ਭਾਈ ਪੌਣੇ ਪੰਜ ਤੋਂ ਸਾਢੇ ਪੰਜ ਵਜੇ ਤੱਕ ਕੀਰਤਨ ਹੁੰਦਾ ਵਾ, ਤੇ ਇਸ ਤੋਂ ਬਾਅਦ ਆਪਣਾ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਵਾ। ਤੇ ਭਾਈ ਆ ਕੇ ਜੀ ਲੱਗ ਜਾਂਦਾ, ਉੱਠਣ ਨੂੰ ਜੀ ਨਹੀਂ ਕਰਦਾ ਹੁੰਦਾ। ਤੇ ਭਾਈ ਤੁਹਾਡਾ ਕੋਈ ਸੁਜੈਸ਼ਨ ਹੋਵੇ ਕਿ ਕਿੱਦਾਂ ਦੀ ਵੀਡੀਓ ਬਣਾਈ ਜਾਵੇ, ਕਿਉਂਕਿ ਕੰਟੈਂਟ ਤਾਂ ਮੇਰੇ ਕੋਲੇ ਬਹੁਤਾ ਹੁੰਦਾ ਨਹੀਂ ਹੈਗਾ, ਜਾਂ ਬਸ ਘਰ ਦਾ ਹੁੰਦਾ ਵਾ, ਤੇ ਘਰੇ ਵੀ ਹੁਣ ਮੈਂ ਬਹੁਤੀ ਬਣਾਉਂਦਾ ਨਹੀਂ ਵੀਡੀਓ, ਤੇ ਬਸ ਸਾਈਕਲਿੰਗ ਹੀ ਕਰੀਦੀ ਆ, ਜਾਂ ਫਿਰ ਮੈਂ ਗੁਰਦੁਆਰਾ ਸਾਹਿਬ ਵੀ ਨਹੀਂ ਵੀਡੀਓ ਬਣਾਉਂਦਾ। ਕਿਤੇ ਵੀ ਜਾਵਾਂ ਮੈਂ ਕਿਸੇ ਵੀ ਧਾਰਮਿਕ ਸਥਾਨ 'ਤੇ, ਮੈਂ ਉੱਥੋਂ ਦੀ ਵੀਡੀਓ ਨਹੀਂ ਬਣਾਉਂਦਾ। ਤੇ ਦੱਸੋ ਭਾਈ ਕੀ ਕਰੀਏ, ਕੋਈ ਸੁਜੈਸ਼ਨ ਦਵੋ। ਖੇਤੀਬਾੜੀ ਦੇ ਕੰਮ ਵੀ ਨਹੀਂ ਇੰਨੇ ਆਪਾਂ ਨੂੰ ਹੁੰਦੇ। ਚਲੋ ਭਾਈ ਟਾਈਮ ਲੰਘ ਜਾਂਦਾ ਵਾ, ਜੀ ਲੱਗ ਜਾਂਦਾ। ਕੰਮ ਤੋਂ ਬਾਅਦ ਮੈਂ ਤਿੰਨ ਕੁ ਵਜੇ ਜੋਬ ਤੋਂ ਫ੍ਰੀ ਹੋ ਜਾਂਦਾ ਕੰਮ ਤੋਂ, ਤੇ ਇਹ ਤੋਂ ਬਾਅਦ ਆਪਾਂ ਬਸ ਐਂ ਟਾਈਮ ਪਾਸ ਕਰ ਲਈਦਾ ਵਾ। ਤੇ ਆਪਾਂ ਨੂੰ ਸਿੱਧੀ ਸਾਦੀ ਸਿੰਪਲ ਲਾਈਫ ਪਸੰਦ ਆ, ਬਹੁਤਾ ਹੈ ਨਹੀਂ ਗਾ ਹੋਰ ਚੀਜ਼ਾਂ ਦਾ। ਬਸ ਸਾਈਕਲਿੰਗ ਮੈਨੂੰ ਵਧੀਆ ਲੱਗਦੀ ਆ ਕਰਨੀ, ਤੇ ਕੁਦਰਤ ਗਰੀਨਰੀ ਵਧੀਆ ਵਾ, ਇਨਵਾਇਰਮੈਂਟ। ਤੇ ਆਪਾਂ ਹੌਲੀ ਹੌਲੀ ਫਿਊਚਰ ਦੇ ਵਿੱਚ ਕੋਈ ਟੂਰ ਲਾਵਾਂਗੇ ਲੰਬੇ ਰੂਟ ਦਾ, ਕਿਉਂਕਿ ਹਾਲੇ ਤਾਂ ਜੋਬ 'ਤੇ ਹੀ ਹੁੰਦੇ ਆ ਨਾ ਕੰਮਕਾਰ। ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਵੇਖਣ ਵਾਸਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਖੁਸ਼ਹਾਲ ਰਹੋ ਭਾਈ, ਖੁਸ਼ੀਆਂ ਮਾਣੋ। ਧੰਨਵਾਦ, ਮਿਹਰਬਾਨੀ।